ਤੇ ਤੁਸੀਂ ਬਹੁਤ ਵਧੀਆ ਕੰਮ ਕੀਤਾ ਤੇ ਜਿਹੜੇ ਪੁਰਾਣੇ ਰਿਕਾਰਡ ਸੀਗੇ, ਉਹ ਤੁਸੀਂ ਬੜੀ ਖੋਜ ਕੀਤੀ ਆ, ਦਿੱਲੀ ਦਿੱਲੀ ਤੱਕ ਵੀ ਤੁਸੀਂ ਘੁੰਮੇ ਹੋ, ਉਹਦੇ ਬਾਰੇ ਜ਼ਰੂਰ ਥੋੜ੍ਹਾ ਜਿਹਾ ਦੱਸੋ।
ਦੇਖੋ, ਜਿਹੜੇ ਪੁਰਾਣੇ ਰਿਕਾਰਡ, ਤੁਸੀਂ ਲਫ਼ਜ਼ ਵਰਤੇ ਪੁਰਾਣੇ ਰਿਕਾਰਡ, ਉਹ ਵਿਰਾਸਤ ਹੈ, ਸਾਡੀ ਵਿਰਸਾ ਹੈ। ਉਹਦੇ ਵਿੱਚ ਅਣਵੰਡੇ ਪੰਜਾਬ ਦਾ ਵੀ ਬਹੁਤ ਕੁਝ ਪਿਆ। ਸਾਡੀਆਂ ਪੁਰਾਣੀਆਂ ਰਹੁ ਰੀਤਾਂ, ਸਾਡੇ ਰਿਵਾਜ, ਸਾਡੀਆਂ ਸਮਾਜਿਕ ਕਦਰਾਂ ਕੀਮਤਾਂ, ਸਾਡੇ ਰਿਸ਼ਤੇ, ਸਾਡਾ ਧਰਾਤਲ, ਉਹ ਉਹਨਾਂ ਗੀਤਾਂ ਦੇ ਵਿੱਚ ਹੈ। ਉਹ ਹਵਾ 'ਚ ਲਿਖਿਆ ਹੋਇਆ ਇਤਿਹਾਸ ਹੈ, ਜਿਹਦੇ ਵਾਸਤੇ ਬੱਚਿਆਂ ਨੂੰ, ਆਉਣ ਵਾਲੀਆਂ ਪੀੜ੍ਹੀਆਂ ਨੂੰ ਕਿਤਾਬਾਂ ਪੜ੍ਹਨ ਦੀ ਜ਼ਰੂਰਤ ਨਹੀਂ, ਕਿਉਂਕਿ ਜਿਹੜੇ ਗੀਤ ਹੈ ਉਹ ਛੇਤੀ ਲੋਕਾਂ ਦੇ ਮੂੰਹ ਚੜ੍ਹ ਜਾਂਦੇ ਆ, ਜ਼ਿਹਨ 'ਚ ਵਸਦੇ।
ਬਿਲਕੁਲ। ਤੁਸੀਂ ਇੱਕ ਦਿੱਲੀ ਵਾਲਾ ਕਿੱਸਾ ਸੁਣਾਉਂਦੇ ਹੁੰਦੇ ਵੀ ਮੈਂ ਉਹ ਗੀਤ ਅੰਦਰ ਜਾਵਾਂ ਬਾਹਰ ਜਾਵਾਂ।
ਹਾਂ, ਉਹ ਕਿੱਸੇ ਬੜੇ ਨੇ। ਦੇਖੋ, ਜਦੋਂ ਅਸੀਂ ਨਾ, ਮੇਰੀ ਮੇਰਾ ਮੰਨਣਾ ਹੈ ਕਿ ਗੀਤ ਗੀਤਕਾਰ ਦਾ ਹੁੰਦਾ, ਠੀਕ ਹੈ ਕਿ ਨਹੀਂ?
ਹਾਂ,
ਬਾਅਦ 'ਚ ਅਸੀਂ ਜਦੋਂ ਨਾਂ ਲੈਂਦੇ ਹਾਂ ਤਾਂ ਅਸੀਂ ਨਾਂ ਲੈਂਦੇ ਹਾਂ ਜੀ ਫਲਾਣੇ ਸਿੰਗਰ ਦਾ ਗੀਤ, ਸੁਰਿੰਦਰ ਕੌਰ ਦਾ ਗੀਤ, ਆਸਾ ਸਿੰਘ ਮਸਤਾਨਾ, ਉਹਨਾਂ ਨੇ ਗਾਇਆ, ਨੋ ਡਾਊਟ ਉਹਨਾਂ ਦੀ ਆਵਾਜ਼ ਨਾਲ ਉਹ ਦੇਸ਼ਾਂ ਦੇਸ਼ਾਂਤਰਾਂ ਤੱਕ ਫੈਲਿਆ, ਪਰ ਜਿਹੜਾ ਉਹਦੇ ਵਿੱਚ ਦਰਦ ਹੈ, ਹਾਸੇ ਹੈ, ਖੇੜੇ ਹੈ, ਉਹ ਕਿਸੇ ਕਵੀ ਦੇ, ਤੇ ਅਸੀਂ ਕਵੀ ਨੂੰ ਭੁੱਲ ਜਾਂਦੇ ਹਾਂ, ਕਵੀ ਸਾਡੇ ਜ਼ਿਹਨ 'ਚ ਹੀ ਨਹੀਂ ਆਉਂਦਾ ਹੈਗਾ।
ਗਾਇਆ।
ਤਾਂ ਮੇਰਾ ਮੁੱਦਾ ਸੀ ਮੈਂ ਉਹਨਾਂ ਗੀਤਕਾਰਾਂ ਦੀ ਤਲਾਸ਼ ਕਰਾਂ ਜਿਨ੍ਹਾਂ ਦਾ ਦਰਦ ਸੀ, ਜਿਨ੍ਹਾਂ ਨੇ ਪੰਜਾਬੀ ਜ਼ੁਬਾਨ ਦੇ ਗਲ 'ਚੋਂ ਗਹਿਣੇ ਪਾਏ।
ਹੂੰ,
ਉਹ ਵੱਡੇ ਲੋਕ ਸੀ, ਉਹ ਆਪਣਾ ਆਪ ਛਪਾ ਕੇ ਆਪ ਫਕੀਰੀ 'ਚ ਰਹਿ ਕੇ ਪੰਜਾਬੀ ਬੋਲੀ ਨੂੰ ਅਮੀਰ ਕਰ ਗਏ।
ਬਿਲਕੁਲ ਸਹੀ ਹੈ। ਉਹ ਗੀਤ ਦਾ ਕੀ ਸੀਗਾ ਸਟੋਰੀ ਉਹਦੀ, ਅੰਦਰ ਜਾਵਾਂ ਬਾਹਰ ਜਾ?
ਨਹੀਂ, ਉਹ ਬੇਸਿਕਲੀ ਉਹ ਅਣਵੰਡੇ ਪੰਜਾਬ ਦੇ ਗੀਤਕਾਰ ਸੀ, ਲਾਲਾ ਗਿਆਨ ਚੰਦ ਧਵਨ ਉਹਨਾਂ ਦਾ ਨਾਂ ਸੀ। ਤੇ ਉਸ ਵੇਲੇ ਉਹ ਰੇਲਵੇ 'ਚ ਨੌਕਰੀ ਕਰਦੇ ਸੀ, ਲਾਹੌਰ ਰੇਲਵੇ ਸਟੇਸ਼ਨ ਦਾ।
ਓਕੇ, ਲਾਹੌਰ,
ਜਦੋਂ ਦੇਸ਼ ਦੀ ਵੰਡ ਹੋਈ ਤਾਂ ਜਿਹੜੀ ਰੇਲਵੇ ਦੀ ਸੈਂਟਰ ਦੀ ਪੋਸਟ ਸੀਗੀ ਉਹ ਸ਼ਿਫਟ ਹੋ ਗਈ ਦਿੱਲੀ।
ਦਿੱਲੀ ਤੋਂ।
ਦਿੱਲੀ ਦਾ ਇੱਕ ਛੋਟਾ ਜਿਹਾ ਸਟੇਸ਼ਨ ਹੈ ਕਿਸ਼ਨਗੰਜ, ਤਾਂ ਕਿਸ਼ਨਗੰਜ ਤੇ ਆ ਕੇ ਉਹਨਾਂ ਨੂੰ ਨੌਕਰੀ ਮਿਲ ਗਈ, ਉੱਥੇ ਨੌਕਰੀ ਕਰਦੇ ਰਹੇ। ਉਹ ਬਾਅਦ ਜਦੋਂ ਮੈਂ ਤਲਾਸ਼ ਕੀਤੀ ਤਾਂ ਕੋਈ ਨਾਂ ਉੱਥੇ ਨਹੀਂ ਮਿਲਿਆ ਹੈ। ਬਾਅਦ ਦੇ ਵਿੱਚ ਮੈਨੂੰ ਉਹਨਾਂ ਦਾ ਘਰ ਲੱਭਿਆ, ਉਹਨਾਂ ਦੀ ਨੂੰਹ ਸੀ ਜਿਹਦੀ ਉਮਰ ਸੱਤਰ ਅੱਸੀ ਸਾਲ ਸੀ, ਉਹਨਾਂ ਤੋਂ ਮੈਂ ਉਹਨਾਂ ਬਾਰੇ ਪਤਾ ਕੀਤਾ। ਉਹਨੇ ਦੱਸਿਆ ਵੀ ਐਂ ਕਰਕੇ ਸੁਰਿੰਦਰ ਕੌਰ, ਪ੍ਰਕਾਸ਼ ਕੌਰ, ਆਸਾ ਸਿੰਘ ਮਸਤਾਨਾ, ਹਜ਼ਾਰਾ ਸਿੰਘ ਰਮਤਾ, ਇਹ ਸਾਰੇ ਸਾਡੇ ਘਰ ਆਉਂਦੇ ਸੀ। ਵੀ ਪਿਤਾ ਜੀ ਕਵੀ ਵੀ ਸੀ, ਮੁਸ਼ਾਇਰੇ ਤੇ ਵੀ ਜਾਂਦੇ ਸੀ। ਉਹ ਕੋਈ ਘਟਨਾ, ਉਹ ਕਹਿੰਦੇ ਬੱਚੇ ਵੀ ਮੇਰੀ ਨਵੀਂ ਨਵੀਂ ਸ਼ਾਦੀ ਹੋਈ ਸੀਗੀ ਤੇ ਮੈਂ ਰੋਟੀ ਬਣਾ ਕੇ ਆਪਦੇ ਪਤੀ ਦਾ ਇੰਤਜ਼ਾਰ ਕਰਦੀ ਸੀ, ਉਹ ਕਿਤੇ ਦਫ਼ਤਰੋਂ ਲੇਟ ਹੋ ਗਿਆ ਤੇ ਮੈਂ ਦੋ ਚਾਰ ਵਾਰ ਦਰਵਾਜ਼ੇ ਵੱਲ ਵਧੀ ਤਾਂ ਉਹਨਾਂ ਨੇ ਮੇਰੇ ਤੇ ਗੀਤ ਲਿਖਤਾ। ਮੈਂ ਕਿਹਾ ਵੀ ਉਹ ਗੀਤ ਕਿਹੜਾ ਸੀ? ਉਹ ਕਹਿੰਦੇ ਉਹ ਲੌਢੇ ਵੇਲੇ ਮਾਹੀਏ ਆਉਣਾ, ਮਨ ਪਕਾਵਾਂ ਕਣਕ ਦਾ, ਅੰਦਰ ਜਾਵਾਂ ਬਾਹਰ ਜਾਵਾਂ ਲਾਲ ਚੂੜਾ ਖਣਕ ਦਾ।
ਇਹ ਤਾਂ ਆਮਦ ਤੇ ਆ, ਜਦੋਂ ਆ ਗਈ ਆਮਦ।
ਆਮਦ ਜਦੋਂ ਆਮਦ ਜਦੋਂ ਆਮਦ ਆ ਗਈ, ਵਿਧ ਨਾਲ ਵਿਧ ਮਿਲ ਗਈ ਤਾਂ ਗੀਤ ਆ ਜਾਂਦਾ।
ਜਿਹੜਾ ਤੁਸੀਂ ਕੰਮ ਕੀਤਾ, ਅਸਲ 'ਚ ਇਹ ਕੰਮ ਕਰਨਾ ਚਾਹੀਦਾ ਯੂਨੀਵਰਸਿਟੀਆਂ ਨੂੰ ਜਾਂ ਪੰਜਾਬ ਸਰਕਾਰ ਨੂੰ ਜਾਂ ਕਿਸੇ ਸਰਕਾਰਾਂ ਨੂੰ।
ਪੰਜਾਬ ਸਰਕਾਰ ਦੇ ਬਹੁਤ ਰੁਝੇਵੇਂ ਆ, ਯੂਨੀਵਰਸਿਟੀਆਂ ਦੇ ਬਹੁਤ ਰੁਝੇਵੇਂ, ਇਹ ਮੇਰੇ ਵਰਗੇ ਵਿਹਲੇ ਬੰਦੇ ਦਾ ਕੰਮ ਹੈ।
ਹਾਂ, ਉਹੀ। ਨਹੀਂ, ਤੁਸੀਂ ਬਹੁਤ ਅੱਛਾ ਕੰਮ ਕੀਤਾ ਹੋਇਆ, ਨੋ ਡਾਊਟ। ਤੇ ਕਿੰਨੀਆਂ ਕਿਤਾਬਾਂ ਆ ਗਈਆਂ ਜੀ?
ਦੂਜੀ ਕਿਤਾਬ ਆ ਗਈ,
ਦੂਜੀ ਉਹਦਾ ਪ੍ਰਿੰਟ ਆਊਟ ਮੈਂ ਉੱਥੇ ਦੇਖਿਆ ਸੀਗਾ।
ਹਾਂ ਦੂਜੀ ਆ ਗਈ, ਉਹ ਆ ਗਈ।
ਤੇ ਹਾਂਜੀ, ਉਹਨਾਂ ਦੇ ਨਾਮ ਜ਼ਰੂਰ ਦੱਸ ਦਿਓ ਦਰਸ਼ਕਾਂ ਨੂੰ।
ਆ ਇੱਕ ਕਿਤਾਬ, ਪਹਿਲੀ ਕਿਤਾਬ ਦਾ ਨਾਂ ਸੀ ਮਿੱਟੀ ਨੂੰ ਫਰੋਲ ਜੋਗੀਆ।
ਅੱਛਾ।
ਜਿਹੜੀ ਦੂਜੀ ਕਿਤਾਬ ਹੈ ਉਹਦਾ ਟਾਈਟਲ ਹੈ ਲੱਭ ਜਾਣਗੇ ਲਾਲ ਗੁਆਚੇ,
ਲਾਲ ਗੁਆਚੇ, ਕਿਆ ਬਾਤ,
ਜੇ ਲੱਭਣਾ ਚਾਹੋ ਤਾਂ।
ਬਹੁਤ ਵਧੀਆ ਜੀ।
ਕਿਉਂਕਿ ਉਹ ਜਿਹੜੀ ਪਹਿਲੀ ਕਿਤਾਬ ਸੀ ਉਹ ਉੱਨੀ ਸੌ ਤੋਂ ਲੈ ਕੇ ਉੱਨੀ ਸੌ ਸੈਂਤੀ ਅਠੱਤੀ ਤੱਕ ਜਦੋਂ ਪੰਜਾਬ ਇੱਕ ਸੀ, ਉਹਦੇ ਵਿੱਚ ਜਿਹੜੇ ਗੀਤਕਾਰ ਪੈਦਾ ਹੋਏ, ਜਦੋਂ ਦੇਸ਼ ਵੰਡਿਆ ਗਿਆ ਸੰਤਾਲੀ ਚ, ਤਾਂ ਉਹ ਇੱਧਰੋਂ ਉੱਧਰੋਂ ਇੱਧਰ ਆ ਗਏ, ਇੱਧਰ ਆ ਕੇ ਪ੍ਰਵਾਨ ਚੜ੍ਹੇ।
ਉਹਨਾਂ ਦੇ ਹੂੰ ਲਾਲ,
ਭਾਵੇਂ ਲਾਲ ਚੰਦ ਯਮਲਾ ਜੱਟ ਸੀ, ਭਾਵੇਂ ਗੁਰਦੇਵ ਸਿੰਘ ਮਾਨ ਸੀ, ਭਾਵੇਂ ਵਰਮਾ ਮੱਲਿਕ ਸੀ, ਭਾਵੇਂ ਇੰਦਰਜੀਤ ਤੁਲਸੀ ਸੀ, ਇਹ ਸਾਰੇ ਉੱਧਰੋਂ ਆਏ ਸੀ। ਹੁਣ ਜਿਹੜੀ ਦੂਜੀ ਕਿਤਾਬ ਹੈ ਉਸੇ ਪੀਰੀਅਡ ਦੌਰਾਨ ਜਿਹੜੇ ਬੰਦੇ ਇੱਧਰ ਪੈਦਾ ਹੋਏ, ਕੋਈ ਅੰਮ੍ਰਿਤਸਰ ਹੋਇਆ, ਕੋਈ ਹੁਸ਼ਿਆਰਪੁਰ ਹੋਇਆ, ਕੋਈ ਲੁਧਿਆਣੇ ਹੋਇਆ, ਵੰਡ ਦੇ ਧੱਕੇ ਉਹ ਪਰਲੇ ਪਾਸੇ ਚਲੇ ਗਏ,
ਉਹਦਾ ਨਾਂ ਲੱਭ ਜਾਣਗੇ ਲਾਲ ਗਏ।
ਲੱਭ ਜਾਣਗੇ ਲੱਭ।
ਉਹ ਫਿਰ ਲਾਲ ਲੱਭਣ ਲਈ ਤੁਸੀਂ ਬਹੁਤ
ਜਿਹੜੇ ਇਧਰੋਂ ਉਜਰਤ ਕਰਕੇ ਉਧਰ ਗਏ, ਉਹਨਾਂ ਬਾਰੇ ਵੀ ਕੁਝ ਮਿਲੇ?
ਹਾਂਜੀ, ਉਹਨਾਂ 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 ਦੀ ਇਹ ਕਿਤਾਬ ਹੈ ਉਹਨਾਂ ਦੇ।
ਉਹਨਾਂ ਤੇ
ਉਹਨਾਂ ਦੇ
ਤੇ ਜਿਹੜੀ ਇਹ ਐਚ ਐਮ ਵੀ ਕੰਪਨੀ ਸੀਗੀ, ਜਦੋਂ ਲਾਹੌਰ ਪਹਿਲਾਂ ਰਿਕਾਰਡਿੰਗ ਹੋਇਆ ਕਰਦੀ ਸੀ ਕਿ ਇਹ?
H M A company basically London ਦੀ ਸੀ, ਹੇਜ਼ ਦੀ।
ਠੀਕ ਹੈ, ਠੀਕ,
ਲੰਡਨ ਦੇ ਵਿੱਚ ਛੋਟਾ ਜਿਹਾ ਸੂਬਾ ਹੈ, ਇੱਕ ਸ਼ਹਿਰ ਹੈ ਹੇਜ਼, ਇਹ ਉੱਥੋਂ ਦੀ ਜਿਹਦੇ ਬ੍ਰਾਂਚਸ ਸੀ।
ਹਾਂਜੀ।
ਪਹਿਲੇ ਕਲਕੱਤੇ ਸੀ, ਉਸ ਤੋਂ ਬਾਅਦ ਲਾਹੌਰ ਹੋ ਗਈ, ਫਿਰ ਕਰਾਚੀ ਹੋ ਗਈ, ਇੱਦਾਂ ਫਿਰ ਢਾਕੇ ਹੋ ਗਈ।
ਜਾਂਦੀ ਵੱਡੀ ਕੰਪਨੀ ਇਹੀ ਸੀ ਜਿਹੜੀ ਰਿਕਾਰਡਿੰਗ ਦੀ।
H M H M His Master Voice, ਉਹ ਜੋ ਕੁੱਤੇ ਦੀ ਫੋਟੋ ਹੁੰਦੀ, ਕੁੱਤਾ ਨਿੱਪਰ ਉਹਦਾ ਨਾਮ ਸੀ।
ਜੀ ਜੀ
ਇੱਕ ਲੰਬੀ ਚੌੜੀ ਸਟੋਰੀ ਹੈ।
ਜੀ ਜੀ ਜੀ।
ਕੁੱਤੇ ਦੇ ਨਾਂ ਤੇ ਰੱਖੀ। ਬਹੁਤ ਵਧੀਆ।
ਹੋਰ?